ਚੱਲ ਰਹੀਆਂ ਨੇ। ਸੋ ਇਸ ਸਿਲਸਿਲੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਮੁਤਲਕ ਰਾਤ ਦਾ ਸਮਾਂ ਇੱਕ ਯਾਤਰਾ ਨਿਕਲ ਰਹੀ ਹੈ।
काली पड़ोसी है बर्बाद, फिर भी युवा है बेरोजगार। जाति धर्म के झगड़े छोड़ो।
ਪਟਿਆਲਾ ਦੇ ਵਿੱਚ ਇਹ ਯਾਤਰਾ ਹੋ ਰਹੀ ਹੈ। ਇਸ ਬਾਰੇ ਬਾਈ ਜੀ ਹੋਰਾਂ ਨਾਲ ਗੱਲ ਕਰਦੇ ਹਾਂ ਦੋ ਮਿੰਟ, ਇਹ ਕਿਉਂ ਕੀਤੀ ਜਾ ਰਹੀ ਹੈ, ਇਹ ਨੌਜਵਾਨ ਨੇ ਪੰਜਾਬ 'ਚ ਕਿੱਥੋਂ ਆਏ ਆ, ਕਿਸ ਚੀਜ਼ ਨੂੰ ਲੈ ਕੇ ਇਹ ਯਾਤਰਾ ਚੱਲ ਰਹੀ ਹੈ। ਸੋ ਇਹਨਾਂ ਦੇ ਇੱਕ ਕਾਰਕੁਨ ਨੇ ਸਰਦਾਰ ਸਾਹਿਬ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਇਹ ਕਿਸ ਚੀਜ਼ ਦੀ ਯਾਤਰਾ ਹੈ?
ਇਹ ਜੀ ਅਸੀਂ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਯਾਤਰਾ ਕੱਢ ਰਹੇ ਹਾਂ, ਜਿਹੜੀ ਪਿਛਲੇ ਦਸ ਦਸੰਬਰ ਤੋਂ ਕਰਨਾਟਕਾ ਤੋਂ ਸ਼ੁਰੂ ਹੋਈ ਹੈ ਤੇ ਤਿੰਨ ਮਾਰਚ ਨੂੰ ਵੱਡੇ ਇਕੱਠ ਨਾਲ ਦਿੱਲੀ ਅਸੀਂ ਖਤਮ ਕਰਾਂਗੇ।
ਜੀ। ਅੱਛਾ।
ਇਹ ਯਾਤਰਾ ਕੀ ਹੈ ਕਿ ਜਿੰਨੀਆਂ ਵੀ ਭਾਰਤ ਵਿੱਚ ਇਹ ਤੋਂ ਪਹਿਲਾਂ ਆਜ਼ਾਦੀ ਤੋਂ ਬਾਅਦ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ ਹਕੂਮਤ ਕੀਤੀ ਹੈ, ਉਹਨਾਂ ਸਾਰੀਆਂ ਨੇ ਜਨਤਾ ਨੂੰ ਲੁੱਟਿਆ, ਕੁੱਟਿਆ ਤੇ
ਹਾਂ ਜੀ, ਜੀ ਜੀ ਜੀ
ਲੁੱਟ ਲੁੱਟਣ ਕੁੱਟਣ ਦਾ ਕੰਮ ਕੀਤਾ।
ਜੀ।
ਤੇ ਜਿਹੜੀ ਆਪਣੀ ਭਾਰਤੀ ਜਨਤਾ ਪਾਰਟੀ ਹੈ, ਇਹ ਸਭ ਤੋਂ ਫਿਰਕੂ, ਫਾਸਿਸਟ ਤੇ ਲੋਕਾਂ ਦੇ ਵਿੱਚ ਵੰਡੀਆਂ ਪਾਉਣ ਵਾਲੀ ਪਾਰਟੀ ਹੈ।
ਜੀ, ਜੀ। ਮੈਂ ਵੇਖ ਰਿਹਾ ਤੁਹਾਡੀ ਯਾਤਰਾ 'ਚ ਜਿਹੜਾ ਕਰਾਊਡ ਆ, ਪੜ੍ਹਿਆ ਲਿਖਿਆ ਭੈਣ ਜੀ ਹੋਰੀ ਨੇ ਸਾਰੇ। ਤੁਸੀਂ ਲੋਕ ਕੌਣ ਹੋ, ਕਿੱਥੋਂ ਆਏ ਹੋ?
ਅਸੀਂ ਜੀ ਵੱਖ-ਵੱਖ ਪੂਰੇ ਭਾਰਤ ਵਿੱਚ ਅਲੱਗ-ਅਲੱਗ ਸਟੇਟਾਂ ਤੋਂ ਆ।
ਹਾਂ,
ਮੈਂ ਬੇਸਿਕਲੀ ਬਠਿੰਡੇ ਤੋਂ ਆ। ਇਹ ਜਿਹੜੀ ਯਾਤਰਾ ਅਸੀਂ ਲੋਕਾਂ ਨੂੰ ਇਹ ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਗੁੱਡ ਨੇਮ ਕੀ ਹੈ ਤੁਹਾਡਾ, ਕੀ ਕੰਮ ਕੀ ਕੰਮ ਕਰਦੇ ਹੋ?
ਅਸੀਂ ਮੈਂ ਜੀ ਟੀਚਰ ਹਾਂ।
ਔਰ ਟੀਚਰ ਹੋ ਤੁਸੀਂ।
ਹਾਂਜੀ।
ਭੈਣ ਜੀ, ਤੁਸੀਂ ਕਿੱਥੋਂ ਆਏ ਹੋ?
मैं मुंबई से हूँ, मेरा नाम पूजा है, मैं छोटे बच्चों की डॉक्टर हूँ।
किस चीज़ की? छोटे बच्चों की एम बी बी एस।
हाँ। हाँ, B O T H paediatric occupational therapist.
अच्छा, मुंबई से आए हो, वहाँ आपका महाराष्ट्र में कैसी चलती है ये एजिटेशन?
बहुत अच्छा चलता है, हम अ, बच्चों के बीच में काम करते हैं, मज़दूर क्लिनिक चलाते हैं, मज़दूरों मेहनत कशों को एकजुट करने का काम करते हैं, छात्रों नौजवानों को एकजुट करने का काम करते हैं। हमको लगता है कि हर अन्याय के खिलाफ एकजुट होना न्याय संगत बात है और हमको बिल्कुल अन्याय के खिलाफ बात।
ह्यूमन राइट्स के लिए ना।
हाँ, बिल्कुल।
मैंने देखा सरदार करतार सिंह सराभा या सरदार भगत सिंह या जो फ्रीडम फाइटर हैं उनके मतलब आपके पास पोस्टर हैं। आपका कोई पॉलिटिकल आइडियोलॉजी है या किस चीज़ के लिए ये कर सकते हैं?
बिल्कुल होगा, आपके थाली में आप क्या खाते हैं ये सब पॉलिटिक्स से जुड़ा होता है। और शहीद आज़म भगत सिंह, उधम उधम सिंह, करतार सिंह सराभा, जिनके जिन शहीदों के बिल्कुल हाँ, तो इन सब क्रांतिकारियों ने अपने ज़िंदगी का कुर्बानी दिया था, ज़िंदगी कुर्बान की दी एक असमतामूलक समाज के लिए, एक न्याय संगत समतामूलक समाज के लिए, जो आज जो सपना आज भी अधूरा है।
राजगुरु सुखदेव जी। ਹੂੰ
तो हमको लगता है छात्रों नौजवानों की, इंसाफ पसंद नागरिकों की ये जिम्मेदारी है कि हम शहीदों के सपनों के समाज के लिए लड़े और हर अन्याय के खिलाफ, हर विषमता के खिलाफ बात करें।
ਜੀ ਭਾਜੀ, ਇਹ ਸੰਸਥਾ ਤੁਹਾਡੀ ਕਿੱਦਾਂ ਹੋਂਦ ਚ ਆਈ, ਕਿੰਨੇ ਕੁ ਲੋਕ ਹੋ, ਕੀ ਤੁਹਾਡਾ ਪ੍ਰੋਗਰਾਮ ਰਹਿੰਦੇ ਆ?
ਇਹ ਅਸੀਂ ਜੀ ਪੰਜਾਬ ਦੇ ਵਿੱਚ ਤਾਂ ਦਖਲ ਸੰਸਥਾ ਬਣਾਈ ਹੈ ਤੇ ਨੌਜਵਾਨ ਭਾਰਤ ਸਭਾ, ਦਿਸ਼ਾ ਵਿਦਿਆਰਥੀ ਸੰਗਠਨ, ਇੱਕ ਜਿਹੜੀ ਆਰ ਡਬਲਯੂ ਪੀ ਆਈ ਸਾਡੀ ਜਿਹੜੀ ਪੋਲੀਟੀਕਲ ਪਾਰਟੀ ਹੈ, ਉਹਦੇ ਵੱਲੋਂ ਇਹ ਸਾਰੀਆਂ ਸਾਡੀ ਇਹ ਸਮਝ ਹੈ ਕਿ Hindustan.
ਜੀ। ਜੀ, R D R W I political party ਤੁਹਾਡੇ ਵਿੰਗ ਦੀ?
ਹਾਂਜੀ ਹਾਂਜੀ ਹਾਂ, ਭਾਰਤ ਦੀ ਮਜ਼ਦੂਰ ਕ੍ਰਾਂਤੀਕਾਰੀ ਪਾਰਟੀ ਹੈ।
ਅੱਛਾ ਜੀ
ਹਾਂ, ਇਹਦੇ ਵੱਲੋਂ ਅਸੀਂ ਇਹ ਯਾਤਰਾ ਕੱਢ ਰਹੇ ਹਾਂ ਕਿਉਂਕਿ ਜਿਹੜੀ ਦੇਖੋ ਆਰ ਐਸ ਐਸ ਹੈ, ਬੀਜੇਪੀ ਹੈ, ਇਹ ਲੋਕਾਂ ਦੇ ਜਿਹੜੇ ਅਸਲ ਮੁੱਦੇ ਆ, ਜਿਹੜਾ ਆਮ ਬੰਦਾ ਹੈ ਉਹਨੇ ਹਿੰਦੂ ਰਾਜ ਤੋਂ ਕੀ ਲੈਣਾ, ਨਾ ਕਿਸੇ ਨੂੰ ਖਾਲਿਸਤਾਨ ਚਾਹੀਦਾ।
ਜੀ ਹੂੰ
ਇਸ ਕਰਕੇ ਆਮ ਬੰਦਾ ਤਾਂ ਆਪਦੀ ਰਸੋਈ ਦੀ ਲੜਾਈ ਲੜ ਰਿਹਾ।
ਹੂੰ
ਹੁਣ ਉਹਦੀਆਂ ਸਰ੍ਹੋਂ ਦਾ ਤੇਲ ਕਿੰਨਾ ਮਹਿੰਗਾ ਹੋ ਗਿਆ, ਡੀਜ਼ਲ ਪੈਟਰੋਲ ਦੇ ਰੇਟ ਕਿੱਥੇ ਚਲੇ ਗਏ, ਗੈਸ ਦਾ ਸਿਲੰਡਰ ਹਜ਼ਾਰ ਤੋਂ ਟੱਪ ਗਿਆ, ਜਿਹੜੀਆਂ ਸਿਹਤ ਸਹੂਲਤਾਂ ਜਿਹੜਾ ਆਮ ਬੰਦੇ ਦੀ ਪਹੁੰਚ ਦੇ ਬਾਹਰ ਹੋ ਗਈਆਂ।
ਜੀ
ਹੁਣ ਪੰਜਾਬ ਦਾ ਜਿੰਨੀ ਇੰਡਸਟਰੀ ਹੈ ਜਿਹੜੀ ਇਹ ਜਿਹੜੀ ਸਰਕਾਰ ਹੈ ਨਾ ਬੀਜੇਪੀ, ਇਹ ਵੱਡੇ ਦਸ ਪਰਸੈਂਟ ਧਨਾਢਾਂ ਦੀ ਸੇਵਾ ਕਰਦੀ ਹੈ।
ਜੀ
ਇਸ ਕਰਕੇ
ਜੀ ਇਹ ਜਿਹੜਾ ਹਾਲੀਆ ਭਾਜੀ ਕਿਸਾਨ ਅੰਦੋਲਨ ਚੱਲ ਰਿਹਾ, ਇਸ ਨੂੰ ਲੈ ਕੇ ਤੁਹਾਡਾ ਕੀ ਰੁਝਾਨ ਹੈ?
ਬਿਲਕੁਲ ਜੀ, ਉਹਨਾਂ ਦਾ ਜਮਹੂਰੀ ਰਾਈਟ ਹੈ।
ਹੂੰ
ਜਿਹੜੇ ਬੰਦੇ ਦੇਖੋ ਭਾਰਤ ਵਿੱਚ ਹਰ ਬੰਦੇ ਨੂੰ ਰਾਈਟ ਆਪਦਾ ਪ੍ਰੋਟੈਸਟ ਕਰਨ ਦਾ।
ਹੂੰ
ਜਿਹੜੇ ਇੱਥੋਂ ਕਿਸਾਨ ਹੈ ਉਹਨਾਂ ਨੂੰ ਦਿੱਲੀ ਜਾਣ ਲਈ ਤਾਂ ਹਰਿਆਣੇ ਨੂੰ ਅਸੀਂ ਇੰਟਰਨੈਸ਼ਨਲ ਬਾਰਡਰ ਬਣਾ ਦਿੰਦੇ ਹਾਂ, ਤੇ ਜਿਹੜੇ ਇੱਥੋਂ ਨੀਰਵ ਮੋਦੀ ਵਰਗੇ, ਲਲਿਤ ਮੋਦੀ ਵਰਗੇ, ਤੁਸ਼ਾਰ ਮਹਿਤੇ ਵਰਗੇ ਅਰਬਾਂ ਖਰਬਾਂ ਰੁਪਇਆ ਲੈ ਕੇ ਲੋਕਾਂ ਦਾ ਭੱਜ ਗਏ, ਉਹਨਾਂ ਦਾ ਮਤਲਬ ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਕਿਵੇਂ ਹੋ ਸਕਦਾ?
ਜੀ।
ਮਤਲਬ ਇਹ ਤਾਂ ਜਿਹੜੀ ਇਹ ਜਿਹੜੀ ਪਾਰਟੀ ਹੈ ਬੀਜੇਪੀ, ਇਹ ਨੱਬੇ ਜਿਹੜੇ ਸੌ ਕਰੋੜ ਭਾਰਤ ਦੇ ਸੱਤਰ ਪਰਸੈਂਟ ਲੋਕ ਨੇ, ਸੌ ਕਰੋੜ ਬਣਦਾ ਹੈ ਉਹ ਤਾਂ।
ਅੱਛਾ, ਈਵੀਐਮ ਨੂੰ ਲੈ ਕੇ ਬਹੁਤ ਡਾਊਟ ਨੇ, ਈਵੀਐਮ ਦੇ ਬਾਰੇ ਤੁਹਾਡੀ ਕੀ ਰੁਝਾਨ ਹੈ?
ਬਿਲਕੁਲ ਸਾਡੀ ਇਹ ਮੰਗ ਆ ਕਿ ਬੈਲਟ ਪੇਪਰ ਲਾਗੂ ਕਰਨੇ ਚਾਹੀਦੇ ਆ।
ਓਕੇ, ਬਾਕੀ ਵੱਡੀਆਂ ਪੋਲੀਟੀਕਲ ਪਾਰਟੀਆਂ ਈਵੀਐਮ ਬਾਰੇ ਜੇ ਗਲਤ ਹੈ ਕਿਉਂ ਨਹੀਂ ਬੋਲਦੀਆਂ?
ਨਹੀਂ, ਇਹ ਤਾਂ ਦੇਖੋ ਜਿਹੜੇ ਜਮਹੂਰੀ ਲੋਕ ਆ ਉਹ ਬਿਲਕੁਲ ਇਹਦੀ ਡਿਮਾਂਡ ਕਰਨੀ ਚਾਹੀਦੀ ਹੈ।
ਜੀ।
ਹਾਂ, ਕਿਉਂਕਿ ਜਿਹੜੀ ਬੀਜੇਪੀ ਹੈ ਹਰ ਆਪਣੇ ਫਿਰਕੂ ਏਜੰਡੇ ਨੂੰ ਹਰ ਤਰੀਕੇ ਨਾਲ ਅੱਗੇ ਵਧਾ ਰਹੀ ਹੈ। ਹੁਣ ਜਿਹੜੀਆਂ ਅਖੌਤੀ ਲੋਕਤੰਤਰਕ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਰੱਜ ਕੇ ਦੁਰਵਰਤੋਂ ਕਰ ਰਹੀ ਹੈ ਇਹ।
ਓਕੇ। ਹੂੰ ਹਾਂ, ਅੱਜ ਜਿਹੜਾ ਤੁਸੀਂ ਪਟਿਆਲੇ 'ਚ ਯਾਤਰਾ ਕੱਢ ਰਹੇ ਹੋ, ਕਿੱਥੋਂ ਕਿੱਥੋਂ ਤੱਕ ਤੇ ਤੁਹਾਡਾ ਕੀ ਇਹ ਸ਼ਡਿਊਲ ਰਹਿੰਦਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ?
ਆਪੋਜੀਸ਼ਨ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਸ
ਤੁਹਾਡੀ ਸੰਸਥਾ ਦਾ ਨਾਂ ਤੇ ਆਪਣਾ ਕੰਟੈਕਟ ਦੁਬਾਰਾ ਦੇ ਸਕਦੇ ਹੋ?
ਹਾਂ, ਦੇਖੋ ਅਸੀਂ ਦਖਲ ਸੰਸਥਾ ਵੱਲੋਂ ਪੰਜਾਬ ਦੇ ਵਿੱਚੋਂ ਸ਼ਾਮਲ ਹੋਏ ਹਾਂ।
ਹੂੰ
ਸਾਡਾ ਮੇਰਾ ਆਪਣਾ ਮੋਬਾਈਲ ਨੰਬਰ ਵੀ ਇਸ ਜਿਹੜਾ ਪੈਂਫਲੇਟ ਅਸੀਂ ਵੰਡਦੇ ਹਾਂ ਪਚਾਨਵੇਂ ਜ਼ੀਰੋ ਦਸ ਸੱਤ ਜ਼ੀਰੋ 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 ਇੱਕ, ਇਸ ਦੇ ਅਵਤਾਰ ਸਿੰਘ ਮੇਰਾ ਨਾਂ ਹੈ।
Good name
ਇਸ ਕਰਕੇ ਅਸੀਂ ਲੋਕਾਂ 'ਚ ਸੁਨੇਹਾ ਲੈ ਕੇ ਅਸੀਂ ਜੀ ਆਪਣਾ ਇੱਕ ਸਕੂਲ ਚਲਾ ਰਹੇ ਹਾਂ, ਉੱਥੇ ਮੈਂ ਪੜ੍ਹਾ ਰਿਹਾ।
ਜੀ। ਟੀਚਰ ਕਿੱਥੇ ਹੋ ਤੁਸੀਂ? ਜੀ, ਓਕੇ। ਤੇ ਇਹ ਫਿਰ ਕਦੋਂ ਤੁਸੀਂ ਜਿਹੜਾ ਹੈਗਾ ਕਰ ਰਹੇ ਹੋ ਇਹ?
ਹਾਂਜੀ ਸਰ। ਇਹ ਇਹ ਅਸੀਂ ਪੰਜਾਬ ਦੇ ਵਿੱਚ ਪਿਛਲੇ ਤਿੰਨ ਚਾਰ ਦਿਨਾਂ ਤੋਂ ਮਾਨਸਾ, ਬਠਿੰਡਾ, ਸੰਗਰੂਰ, ਮਲੇਰਕੋਟਲਾ, ਇਹ ਸਾਰੀਆਂ ਸੰਸਥਾਵਾਂ ਦੇ ਵਿੱਚ ਅਸੀਂ ਸ਼ਹਿਰਾਂ ਦੇ ਵਿੱਚ ਜਾ ਕੇ ਆਏ ਹਾਂ।
ਜੀ
ਹੁਣ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਜਾਣਾ, ਉਸ ਤੋਂ ਬਾਅਦ ਇਹ ਯਾਤਰਾ ਹਰਿਆਣੇ 'ਚ ਇੰਟਰ ਹੋ ਕੇ ਤਿੰਨ ਮਾਰਚ ਨੂੰ ਫਿਰ ਦਿੱਲੀ ਜਾਊਗੀ।
ਜੀ ਕਾਫੀ ਮਤਲਬ ਪੜ੍ਹਿਆ ਲਿਖਿਆ ਵਰਗ ਹੈ, ਮੈਂ ਵੇਖ ਰਿਹਾ ਇਹਨਾਂ ਦੇ ਬੈਗ ਤੇ ਵੀ ਸ਼ਹੀਦ ਆਜ਼ਮ ਭਗਤ ਸਿੰਘ ਬੀ ਐਸ ਜੈ ਤੇ ਭਗਤ ਸਿੰਘ ਅਧਿਕਾਰ ਯਾਤਰਾ ਲਿਖਿਆ।
ਜਨ ਹਾਂ ਜਨ ਅਧਿਕਾਰ ਯਾਤਰਾ।
ਪਚਾਸੀ ਸੌ ਕਿਲੋਮੀਟਰ, ਇੱਕ ਸੌ ਅੱਸੀ ਜ਼ਿਲ੍ਹੇ, ਤੇਰਾਂ ਸੂਬਿਆਂ 'ਚ ਯਾਤਰਾ ਤੁਸੀਂ ਕਰ ਰਹੇ ਹੋ, ਮਤਲਬ ਕੰਟੀਨਿਊ ਇਸ ਤਰ੍ਹਾਂ।
ਹਾਂਜੀ ਸਰ।
ਆਪ ਕਹਾਂ ਸੇ?
हम महाराष्ट्र से, Mumbai.
महाराष्ट्र से। Good name?
Dhananjay.
Okay, Dhananjay.
हाँ,
आप पंजाब में घूम रहे हो, पं, कैसे देखते हो?
पंजाब को हम देखिए, पंजाब में तो जैसे लोगों में तो एक असंतोष है ही, महंगाई बेरोजगारी को लेकर, और सभी जगह में देश में।
हाँ जी।
और जैसे जिन जिन राज्यों में हमने सोचा था कि जहाँ जहाँ पे भाजपा का क्या बोलते हैं एक तथाकथित होल्ड है, वहाँ पे भी लोग जो है, जो लोगों का जो एक जनमानस में जो भावना है वो तो यही है कि जैसे महंगाई बढ़ गई है।
कैसे अफोर्ड करते हो इतना खर्चा, आना जाना कैसे चलता है?
हम लोग जैसे पूरा काम लोगों के सहयोग पे ही चलाते हैं। मतलब हम अभी स्टूडेंट, हम पढ़ रहे हैं, लॉ पढ़ रहे हैं मुंबई यूनिवर्सिटी से।
आप क्या काम करते हो? अच्छा, लॉ कर रहे हैं।
हाँ, मुंबई यूनिवर्सिटी से।
कहाँ से? ਮੁੰਬਈ से ਹੋ, Very good.
हाँ।
ਤੇ ਭਾਜੀ ਫਿਰ ਕੋਈ ਦਿੱਕਤ ਤੁਹਾਨੂੰ ਕਿਸੇ ਸਟੇਟ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਾਂ ਜਿਹੜੇ ਐਨ ਆਰ ਆਈ ਜਾਂ ਹੋਰ ਵੀਰ ਸੁਣਦੇ ਨੇ, ਉਹਨਾਂ ਲਈ ਕੀ ਸੁਨੇਹਾ ਆਖਰ 'ਚ?
ਅਸੀਂ ਇਹੀ ਸੁਨੇਹਾ ਦਿੰਦੇ ਹਾਂ ਕਿ ਜਿਹੜੇ ਭਾਰਤ ਦੇ ਸੌ ਕਰੋੜ ਲੋਕ ਹੈ, ਉਹ ਆਪਦੀ ਰਸੋਈ ਦੀ ਲੜਾਈ ਲੜ ਰਹੇ ਆ ਤੇ ਭਾਜਪਾ ਜਿਹੜੀ
ਜੀ ਹੂੰ ਜੀ ਜੀ
ਬੇਰ ਬੱਤੀ ਕਰੋੜ ਬੱਤੀ ਕਰੋੜ ਭਾਰਤ ਵਿੱਚ ਬੇਰੁਜ਼ਗਾਰ ਹੈ, ਉਹਨਾਂ ਦੇ ਵਿੱਚ ਮੈਸੇਜ ਇਹ ਫਿਰਕੂ ਮੈਸੇਜ ਦਿੰਦੀ ਹੈ ਕਿ ਤੁਸੀਂ ਜਿਹੜਾ ਅਠਾਰਾਂ ਕਰੋੜ ਭਾਰਤ ਦਾ ਮੁਸਲਮਾਨ ਹੈ ਉਹਦੇ ਨਾਲ ਤੁਸੀਂ ਦੰਗੇ ਕਰੋ, ਉਹਨਾਂ ਨੂੰ ਪਾਕਿਸਤਾਨ ਭੇਜੋ, ਕਬਰਸਤਾਨ ਭੇਜੋ, ਮਾਰੋ ਤੇ ਅਠਾਰਾਂ ਕਰੋੜ ਹਿੰਦੂਆਂ ਨੂੰ ਰੁਜ਼ਗਾਰ ਮਿਲ ਜੂਗਾ।
ਹੂੰ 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 ਇੱਕ ਹੋਰ ਇਸ਼ੂ ਵੇਖ ਰਹੇ ਆ, ਆ ਪਟਿਆਲੇ ਦੀ ਵਿਰਾਸਤ ਹੈ, ਇਹ ਪਟਿਆਲੇ ਦਾ ਸਟੇਟ ਬੈਂਕ ਆਫ ਪਟਿਆਲਾ।
ਹੂੰ
ਇਸ ਤਰ੍ਹਾਂ ਦੇ ਬਹੁਤ ਸਾਰੇ ਬੈਂਕ ਮਰਜ ਹੋ ਕੇ ਸਟੇਟ ਬੈਂਕ ਆਫ ਇੰਡੀਆ ਬਣ ਗਏ।
ਹੂੰ
ਇੱਕ ਤਾਂ ਇਹ ਇਸ਼ੂ ਹੈ ਨਿੱਜੀਕਰਨ ਜਾਂ private sector, private bank strong ਨੇ, ਇਹ ਬੈਂਕਾਂ 'ਚ ਪਾਸਬੁੱਕ ਵੀ ਨਹੀਂ ਮਿਲਦੀ, ਮੈਸੇਜ ਵੀ ਨਹੀਂ ਆਉਂਦਾ।
ਹੂੰ
ਹੌਲੀ ਹੌਲੀ ਲੋਕ ਇਹਨਾਂ ਬੈਂਕਾਂ ਤੋਂ, ਇਹ ਬੈਂਕ ਸਟੇਟ ਬੈਂਕ ਆਫ ਪਟਿਆਲਾ ਇਹ ਮਰਜ ਹੋ ਗਿਆ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ।
ਹੂੰ
ਜਿਹੜੀ ਸਥਾਨਕ ਸ਼ਨਾਖਤ ਸੀ ਸਟੇਟ ਬੈਂਕ ਆਫ ਪਟਿਆਲਾ ਦੀ, ਉਹ ਖਤਮ ਹੋ ਗਈ ਹੈ, ਮਰਜ ਹੋ ਗਈ ਹੈ। ਦੂਸਰਾ ਇਸ਼ੂ ਜਿਹੜਾ ਮੈਂ ਵੇਖ ਰਿਹਾ, ਸ਼੍ਰੀ ਕਾਲੀ ਦੇਵੀ ਜੀ ਦਾ ਮੰਦਿਰ ਹੈ ਸਾਹਮਣੇ, ਇਹ ਜਿਹੜਾ ਧਾਰਮਿਕ ਸਥਾਨ ਹੈ ਸਤਿਕਾਰਤ ਹੈ, ਪਰ ਇਹਨਾਂ ਨੇ ਕਿੰਨਾ ਜਗ੍ਹਾ ਰੋਡ ਤੇ ਕਬਜ਼ਾ ਕੀਤਾ ਹੋਇਆ।
ਹੂੰ ਹੂੰ
ਇਸੇ ਤਰ੍ਹਾਂ ਦੁੱਖ ਨਿਵਾਰਨ ਸਾਹਿਬ ਵੀ ਹੈ, ਮੈਂ ਧਰਮ ਦੇ ਅਗੇਂਸਟ ਨਹੀਂ। ਹੁਣ ਉਹਦੇ 'ਚ ਦਿੱਕਤ ਬਹੁਤ ਆਉਂਦੀ ਹੈ ਲੋਕਾਂ ਨੂੰ, ਕਿਉਂਕਿ ਰੋਡ ਸਾਈਡ ਕਬਜ਼ੇ ਹੋ ਰਹੇ ਨੇ। ਉਹ ਸਾਰਾ ਤੁਸੀਂ ਵੇਖ ਰਹੇ ਹੋ ਆਕੂਪਾਈ ਕਰਕੇ ਕਬਜ਼ਾ ਕਰਕੇ ਅੱਗੇ ਵਧਾਇਆ ਹੋਇਆ। ਇਹ ਜਿਹੜੇ ਦੋ ਇਸ਼ੂ ਨੇ ਸਾਹਿਬ ਅਵਤਾਰ ਸਿੰਘ ਜੀ, ਇੱਕ ਤਾਂ ਜਿਹੜਾ ਵੱਡੇ ਵੱਡੇ ਇਸ ਤਰ੍ਹਾਂ ਸ਼ਨਾਖਤ ਹੈ ਜਿਹੜੀ ਹੁਣ ਭਾਵੇਂ ਰਾਜਿਆਂ ਦਾ ਰਾਜ ਨਹੀਂ, ਪਰ ਪਟਿਆਲੇ ਨਾਲ ਜੁੜੀ ਇੱਕ ਵਿਰਾਸਤ ਸੀ ਜਿਹੜੀ ਖਤਮ ਹੋ ਗਈ। ਪੰਜਾਬ ਸਿੰਧ ਬੈਂਕ ਖਤਮ ਹੋ ਗਿਆ, ਹੋਰ ਜਿਹੜੀਆਂ ਚੀਜ਼ਾਂ ਨੇ ਇਸ ਤਰ੍ਹਾਂ ਵੱਡੇ ਜਾਲ ਆ ਜਿਹੜੇ ਇਹਨਾਂ ਨੂੰ ਨਿਗਲ ਰਹੇ ਨੇ। ਤੇ ਦੂਸਰਾ ਧਾਰਮਿਕ ਸਥਾਨਾਂ ਦਾ ਇਸ ਤਰ੍ਹਾਂ ਫਲਾਅ ਹੋ ਰਿਹਾ, ਸੜਕਾਂ ਤੇ ਪਬਲਿਕ ਪ੍ਰਾਪਰਟੀ ਤੇ ਕਬਜ਼ੇ ਹੋ ਰਹੇ ਨੇ, ਜਿਹਦੇ 'ਚ ਦਿੱਕਤ ਧਰਮਾਂ ਨਾਲ ਜੁੜੇ ਲੋਕਾਂ ਨੂੰ ਵੀ ਹੈ ਤੇ ਆਮ ਲੋਕਾਂ ਨੂੰ ਵੀ ਹੈ।
ਹੂੰ ਹੂੰ
ਦੋ ਇਸ਼ੂ ਤੇ ਕੀ ਵਿਚਾਰ ਆ ਤੁਹਾਡੇ?
ਹੂੰ ਇਹ ਦੇਖੋ ਜੀ, ਪਤਾ ਕੀ ਹੈ, ਜਿਹੜੀ ਸਰਕਾਰ ਹੈ ਇਹ ਜਿੰਨੇ ਪਬਲਿਕ ਅਦਾਰੇ ਹੈ, ਸਰਕਾਰੀ ਅਦਾਰੇ ਹੈ, ਉਹ ਸਾਰੇ ਇਹਨਾਂ ਵੱਡੇ ਘਰਾਣਿਆਂ ਨੂੰ ਵੇਚ ਰਹੀ ਹੈ।
ਹੂੰ
ਇਹ ਲੋਕਾਂ ਦੇ ਖੂਨ ਪਸੀਨੇ ਨਾਲ ਖੜੇ ਕੀਤੇ ਅਦਾਰੇ ਹੈ।
ਜੀ।
ਐਲ ਆਈ ਸੀ ਤੁਹਾਡੇ ਸਾਹਮਣੇ ਵੱਡਾ ਹਿੱਸਾ ਵੇਚਤਾ, ਐਨ ਐਫ ਐਲ ਵੇਚਤੀ, ਕੋਇਲ ਇੰਡੀਆ ਵੇਚਤੀ, ਭਾਰਤ ਪੈਟਰੋਲੀਅਮ ਵੇਚਤਾ, ਜਿਹੜੀ ਬੀ ਐਸ ਐਨ ਐਲ ਨੂੰ ਜੀਓ ਖਾ ਗਈ।
ਹੂੰ ਹੂੰ ਜੀ।
ਠੀਕ ਹੈ, ਇਹ ਸਾਰੇ ਜਿਹੜੇ ਅਦਾਰੇ ਹੈ ਇਹ ਸਾਰੇ ਵੱਡੇ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਵੇਚ ਰਹੇ ਆ ਇਹ।
ਹੂੰ ਜੀ
ਤੇ ਇਹ ਸਰਕਾਰ ਹੈ ਜਿਹੜੀ ਇਹ ਇਹ ਚਾਹੁੰਦੀ ਨਹੀਂ ਕਿ ਲੋਕ ਪੜ੍ਹ ਲਿਖ ਕੇ ਕੋਈ ਉਹਨਾਂ ਨੂੰ ਰਾਜਨੀਤਿਕ ਸੂਝ ਆਵੇ। ਇਸ ਕਰਕੇ ਇਹ ਸਕੂਲਾਂ ਕਾਲਜਾਂ ਦੀ ਬਜਾਏ ਧਾਰਮਿਕ ਸੰਸਥਾਵਾਂ ਜ਼ਿਆਦਾ ਖੜ੍ਹੀਆਂ ਕਰ ਰਹੇ ਆ, ਕਿਉਂਕਿ ਇਹ ਸਰਕਾਰ ਆਪਣੇ ਫਿਰਕੂ ਏਜੰਡੇ ਨੂੰ ਇਸੇ ਤਰੀਕੇ ਨਾਲ ਹੀ ਅੱਗੇ ਵਧਾ ਰਹੀ ਹੈ।
ਜੀ ਹੂੰ ਜਿਵੇਂ ਤੁਸੀਂ ਪੈਦਲ ਯਾਤਰਾ ਕਰ ਰਹੇ ਹੋ, ਫਿਰ ਰਾਤ ਨੂੰ ਜਾਂ ਮੌਸਮ ਮੌਸਮ ਜਦੋਂ ਖਰਾਬ ਹੁੰਦਾ, ਕਿਵੇਂ ਸਟੇ, ਕਿੱਥੇ ਸਟੇ ਕਰਦੇ ਹੋ, ਕਿੰਨੇ ਕੁ ਲੋਕ ਨੇ?
ਅਸੀਂ ਦੇਖੋ ਇਹ ਟੋਟਲ ਜਿਹੜੀ ਲੋਕਾਂ ਦੇ ਸਹਾਰੇ ਚੱਲਦੀ ਹੈ। ਅਸੀਂ ਕਿਸੇ ਵੱਡੇ ਘਰਾਣੇ ਤੋਂ, ਕਿਸੇ ਕਰਪਟ ਬੰਦੇ ਤੋਂ ਜਾਂ ਸਮਾਜ ਵਿਰੋਧੀ ਅਨਸਰ ਤੋਂ ਕੋਈ ਪੈਸਾ ਨਹੀਂ ਲੈਂਦੇ, ਕਿਸੇ ਪੋਲੀਟੀਕਲ ਪਾਰਟੀ ਤੋਂ ਨਹੀਂ।
ਕਿਸੇ ਪੋਲੀਟੀਕਲ ਪਾਰਟੀ ਤੋਂ? ਆਪਣੀ ਪੋਲੀਟੀਕਲ ਪਾਰਟੀ ਰੱਖੀ।
ਅਸੀਂ ਇਹ ਲੋਕਾਂ ਨੂੰ ਡਾਇਰੈਕਟ ਅਪੀਲ ਕਰਦੇ ਹਾਂ ਕਿ ਜੇ ਤੁਹਾਨੂੰ ਇਹ ਲੱਗਦਾ ਕਿ ਇਹ ਮੂਵਮੈਂਟ ਇਸ ਤਰ੍ਹਾਂ ਦੀ ਭਾਰਤ ਵਿੱਚ ਚੱਲਣੀ ਚਾਹੀਦੀ ਹੈ, ਤਾਂ ਜਿਹੜੇ ਕਿਰਤੀ ਲੋਕਾਂ ਤੇ ਭਰੋਸਾ ਕਰਕੇ ਇਸ ਇਸ ਦਾ ਜਵਾਬ ਦਿੱਤਾ ਜਾ ਸਕਦਾ।
ਹੂੰ
ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਸੌ ਕਰੋੜ ਲੋਕਾਂ ਨੂੰ ਬਿਲਕੁਲ ਉਹਨਾਂ ਦੇ ਬੱਚਿਆਂ ਦੇ ਮੂੰਹ ਚੋਂ ਬੁਰਕੀ ਖਿੱਚਣਾ ਚਾਹੁੰਦੀ ਹੈ ਇਹ, ਤੇ ਵੱਡਿਆਂ ਦੀ ਸੇਵਾ ਕਰਦੀ ਹੈ। ਆਹ ਜਿਹੜਾ ਅੰਬਾਨੀ ਦੇ ਵੱਡੇ ਵੱਡੇ ਮਾਲ ਨੇ, ਇਹ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਛੱਬੀ ਸੌ ਵੀਹ ਮਾਲ ਸੀਗੇ, ਹੁਣ ਕਿੰਨੇ ਮਾਲ ਹੋਣਗੇ? ਉੱਨੀ ਹਜ਼ਾਰ ਮਾਲ ਹੈ ਪੰਜਾਬ ਦੇ ਵਿੱਚ, ਉੱਨੀ ਹਜ਼ਾਰ ਮਾਲ ਹੈ। ਇੱਕ ਮਾਲ ਖੁੱਲਦਾ ਹੈ ਤੇ ਪੰਜਾਹ ਦੁਕਾਨਾਂ ਨੂੰ ਹੜੱਪ ਕਰ ਜਾਂਦਾ ਹੈ। ਇਸ ਕਰਕੇ ਜਿਹੜੀ ਛੋਟੀ ਕਿਸਾਨੀ ਹੈ, ਛੋਟੇ ਕਾਰੋਬਾਰ ਹੈ, ਇਹਨਾਂ ਦਾ ਕੋਈ ਫਿਊਚਰ ਨਹੀਂ। ਵੱਡੀ ਮੱਛੀ ਛੋਟੀ ਨੂੰ ਖਾਂਦੀ ਹੈ, ਇਹ ਇਸ ਸਿਸਟਮ ਦਾ ਲੌਜਿਕ ਹੈ।
ਜੀ, ਸੋ ਧੰਨਵਾਦ ਜੀ। ਸੋ ਇਹ ਸੀ ਅ, ਜਿਹੜੇ ਨੌਜਵਾਨ ਜਿਹੜੇ ਇੱਕ ਯਾਤਰਾ ਚਲਾ ਰਹੇ ਨੇ। ਸੋ ਇਹਨਾਂ ਨਾਲ ਅਚਾਨਕ ਮੇਰੀ ਪਟਿਆਲਾ ਦੇ ਸ਼ੇਰਾਂ ਵਾਲੇ ਗੇਟ ਦੇ ਵਿੱਚ ਗੱਲਬਾਤ ਹੋਈ ਹੈ। ਸੋ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ parmindersinghtiwana ਤੇ ਆਪਣਾ ਜਿਹੜਾ ਸਟੂਡੀਓ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਲਾਈਵ ਹੁੰਦੇ ਆ ਟਿਵਾਣਾ ਰੇਡੀਓ ਤੇ। ਇਹਨਾਂ ਪ੍ਰੋਗਰਾਮਾਂ 'ਚ ਤੁਸੀਂ ਇਸੇ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਕਾਲ ਵੀ ਕਰ ਸਕਦੇ ਹੋ। ਸੋ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, thank you.
ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਓਕੇ।